ਸਵਾਗਤ ਹੈ ਜੀ HoshiarPur news ਤੇ ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetan kashyap. ਤਾਂ ਇਸ ਵਕਤ ਸਾਡੇ ਨਾਲ ਹੁਸ਼ਿਆਰਪੁਰ ਦੇ ਹੀ ਨਜ਼ਦੀਕੀ ਪਿੰਡ ਡੁਮੇਲੀ ਦਾ ਇੱਕ ਪਰਿਵਾਰ ਮੌਜੂਦ ਹੈ, ਜਿਨ੍ਹਾਂ ਦਾ ਇੱਕ ਪਰਿਵਾਰਕ ਮੈਂਬਰ ਘਰੋਂ ਬੀਤੇ ਕਈ ਦਿਨਾਂ ਤੋਂ ਲਾਪਤਾ ਹੋ ਚੁੱਕਿਆ। ਤਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਅਜਵਿੰਦਰ ਸਿੰਘ ਹੈ ਜੀ।
ਅਜਵਿੰਦਰ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕਿਹੜਾ ਥਾਣਾ ਲੱਗਦਾ ਤੁਹਾਨੂੰ?
ਮੇਰਾ ਡੁਮੇਲੀ ਪਿੰਡ ਹੈ ਜੀ, ਰਾਵਲਪਿੰਡੀ ਥਾਣਾ ਲੱਗਦਾ।
ਠੀਕ ਹੈ ਜੀ, ਬਿਲਕੁਲ ਮੇਟੀਆਣੇ ਦੇ ਨਾਲ ਹੀ ਮੌਜੂਦ ਹੈ ਨਾ ਜੀ?
ਹਾਂਜੀ।
ਇਹ ਜੀ, ਤੇ ਇਹ ਭਾਈ ਸਾਹਿਬ ਕੌਣ ਨੇ ਜਿਹਨੇ ਤੁਸੀਂ ਹੱਥ 'ਚ ਫੋਟੋ ਪਕੜੀ ਹੋਈ ਹੈ, ਤੇ ਕੀ ਪੂਰਾ ਮਾਮਲਾ ਹੋਇਆ ਜੀ?
ਇਹ ਮੇਰੇ ਬ੍ਰਦਰ ਵਾ, ਇਹ ਘਰੋਂ ਨਾਨਕਿਆਂ ਨੂੰ ਗਏ ਆ ਸਾਈਕਲ 'ਤੇ, ਤਾਂ ਇਹ ਗੂੰਗਾ ਨਾ ਬੋਲ ਸਕਦੇ ਆ ਨਾ ਸੁਣ ਸਕਦੇ ਆ, ਅਤੇ ਨਾਨਕੇ ਮੇਰੇ ਇੱਥੇ ਸਿੰਗੜੀ ਵਾਲੇ ਆ, ਉੱਥੇ ਨੂੰ ਗਏ ਸਾਈਕਲ 'ਤੇ, ਤਾਂ ਰਸਤੇ 'ਚ ਗੁੰਮ ਹੋ ਗਏ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ।
ਇਹ ਕਿੰਨੀ ਕਿੰਨੀ ਤਰੀਕ ਨੂੰ ਘਰੋਂ ਇਹ ਗਏ ਸੀਗੇ, ਤਾਂ ਹੁਣ ਕਿੱਥੇ ਕਿੱਥੇ ਭਾਲ ਕੀਤੀ ਹੁਣ ਤੱਕ?
ਇਹ 3 ਤਰੀਕ ਨੂੰ ਘਰੋਂ 9:30 ਕੁ ਵਜੇ ਗਏ ਆ, ਅਤੇ ਅਸੀਂ ਕੈਮਰੇ ਫੋਲੋ ਕਰਦੇ ਪਹਿਲਾਂ ਫਗਲਾਣੇ ਦੇਖਿਆ, ਫਿਰ ਆਪਣੇ ਫਗਵਾੜਾ ਬਾਈਪਾਸ 'ਤੇ ਦੇਖਿਆ, ਫਿਰ ਸਿੰਗੜੀ ਵਾਲੇ ਦੋ ਕੈਮਰੇ ਦੇਖੇ, ਫਿਰ ਆਪਣੇ ਨਸਰਾਲੇ ਦੇਖੇ, ਕੱਪੜਿਆਂ ਦੇ ਸ਼ੋਰੂਮ ਆ, ਗੋ ਹੈਡ ਕੁਛ ਇੱਦਾਂ ਨਾਂ ਆ। ਉਸ ਤੋਂ ਬਾਅਦ ਸੋਨਾਲੀਕਾ ਫੈਕਟਰੀ ਤੋਂ ਵਾਪਸ ਮੁੜੇ ਆ, ਫਿਰ ਅਸੀਂ ਆਉਂਦੇ ਹੋਏ ਵਾਪਸ ਫੋਲੋ ਕੀਤਾ ਕੈਮਰਿਆਂ ਨੂੰ। ਫਿਰ ਆਉਂਦੇ ਹੋਏ ਅਸੀਂ ਇਸ ਚੌਂਕ 'ਚ ਕੀਤਾ, ਆਪਣੇ ਪ੍ਰਭਾਵ ਚੌਂਕ 'ਚ, ਪ੍ਰਭਾਤ ਚੌਂਕ 'ਚ ਕੀਤਾ, ਤਾਂ ਉਸ ਤੋਂ ਬਾਅਦ ਬੱਸ ਸਟੈਂਡ 'ਤੇ ਅਸੀਂ ਇਹਨਾਂ ਨੂੰ ਦੇਖਿਆ।
ਤੇ ਸਾਰੇ ਕੈਮਰਿਆਂ ਦੇ ਵਿੱਚ ਇਹ ਨਜ਼ਰ ਆਏ ਨੇ ਜੀ?
ਹਾਂਜੀ, ਸਾਰੇ ਕੈਮਰਿਆਂ 'ਚ ਨਜ਼ਰ ਆਏ, ਪਰ ਹੁਣ ਜਦੋਂ ਅਸੀਂ ਹੁਸ਼ਿਆਰਪੁਰ ਬੱਸ ਸਟੈਂਡ ਕੋਲ ਆਏ ਆ ਤਾਂ ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਇਹ ਕਿੱਧਰ ਨੂੰ ਚਲੇ ਗਏ।
ਤੇ ਜਿਹੜੀ ਹੁਸ਼ਿਆਰਪੁਰ ਬੱਸ ਸਟੈਂਡ ਤੁਸੀਂ ਸੀਸੀਟੀਵੀ ਚੈੱਕ ਕੀਤੀ ਹੈ, ਉਸ ਵਿੱਚ ਕੀ ਨਜ਼ਰ ਆ ਰਿਹਾ ਜੀ?
ਉਸ ਵਿੱਚ ਇਹ ਸਾਈਕਲ 'ਤੇ ਤੁਰ ਕੇ ਨਜ਼ਰ ਆ ਰਹੇ ਆ, ਬੱਸ ਸਟੈਂਡ ਵੱਲ ਨੂੰ ਜਾਂਦੇ, ਬੱਸ ਸਟੈਂਡ ਦੇ ਨਜ਼ਦੀਕ ਹੀ ਆ।
ਕਦੋਂ ਦੀ ਉਹ ਸੀਸੀਟੀਵੀ ਜਿਹੜੀ ਤੁਸੀਂ ਅੱਜ ਚੈੱਕ ਕੀਤੀ ਹੈ, ਕਿੰਨੇ ਕੁ ਦਿਨ ਪਹਿਲਾਂ ਦੀ ਹੈ ਜੀ?
ਉਹ 4 ਤਰੀਕ ਦੀ ਆ, ਸਵੇਰ ਦੀ ਦੇ 1:56 ਦੀ।
ਠੀਕ ਹੈ ਜੀ, ਮਤਲਬ ਕਿ ਮੇਨ ਸੜਕ ਤੇ ਤੁਰੇ ਆ ਰਹੇ ਨੇ ਜੀ?
ਹਾਂਜੀ, ਮੇਨ ਸੜਕ 'ਤੇ ਜੋ ਅੱਡੇ ਨੂੰ ਆ ਰਹੀ ਆ।
ਅੱਛਾ, ਗੁਰਵਿੰਦਰ ਸਿੰਘ ਇਹਨਾਂ ਦਾ ਨਾਮ ਹੈ, ਤੇ ਉਮਰ ਕਿੰਨੀ ਕੁ ਹੈ ਜੀ ਇਹਨਾਂ ਦੀ?
ਉਮਰ ਇਹਨਾਂ ਦੀ 48 ਕੁ ਸਾਲ ਆ।
ਤੇ ਨਾ ਇਹ ਬੋਲ ਸਕਦੇ ਨੇ ਤੇ ਨਾ ਸੁਣ ਸਕਦੇ ਨੇ ਜੀ?
ਨਾ ਬੋਲ ਸਕਦੇ ਨਾ ਸੁਣ ਸਕਦੇ ਆ।
ਵਿਆਹੇ ਹੋਏ ਨੇ ਜੀ?
ਨਹੀਂ, ਨਹੀਂ ਵਿਆਹੇ ਹੋਏ।
ਤੇ ਉੱਥੇ ਤੁਹਾਡੇ ਕੋਲ ਹੀ ਰਹਿੰਦੇ ਨੇ ਜੀ?
ਹਾਂਜੀ, ਮੇਰੇ ਕੋਲ ਹੀ ਰਹਿੰਦੇ ਆ।
ਤੇ ਤੁਹਾਡੇ ਕਿਆ ਲੱਗਦੇ ਨੇ ਜੀ ਇਹ?
ਮੇਰੇ ਬ੍ਰਦਰ ਲੱਗਦੇ ਆ।
ਠੀਕ ਹੈ ਜੀ, ਘਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਅਸੀਂ ਤਿੰਨ ਭਰਾ ਆ, ਇੱਕ ਮੇਰੀ ਸਿਸਟਰ ਆ, ਤਾਂ ਮੰਮੀ ਡੈਡੀ ਆ ਅਤੇ ਮੇਰੇ ਬੱਚੇ ਆ, ਤਾਂ ਮੈਂ ਵਿਆਹਿਆ।
ਘਰੋਂ ਆਪਣੇ ਨਾਨਕਿਆਂ ਦੇ ਲਈ ਆਏ ਸੀਗੇ, ਤਾਂ ਹੁਣ ਤੱਕ ਕਿੱਥੇ ਕਿੱਥੇ ਭਾਲ ਕਰ ਚੁੱਕੇ ਹੋ ਤੁਸੀਂ ਇਹਨਾਂ ਦੀ?
ਅਸੀਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਡਬਿੱਡਾ ਰਹਾਣਾ ਸੀਸੀ ਕੈਮਰੇ 'ਚ ਦੇਖਿਆ, ਫਿਰ ਇਸ ਨੂੰ ਇਹਨਾਂ ਨੂੰ ਦੇਖਿਆ ਫਗਵਾੜਾ ਬਾਈਪਾਸ ਚੌਂਕ 'ਤੇ, ਫਿਰ ਇਹਨਾਂ ਨੂੰ ਸਿੰਗੜੀ ਵਾਲੇ ਦੋ ਵਾਰੀ ਕੈਮਰਿਆਂ 'ਚ ਚੈੱਕ ਕੀਤਾ, ਫਿਰ ਇਹਨਾਂ ਨੂੰ ਨਸਰਾਲੇ ਦੇਖਿਆ, ਇਹ ਕੱਪੜਿਆਂ ਦਾ ਸ਼ੋਰੂਮ ਆ, ਗੋ ਹੈਡ ਕੁਛ ਇੱਦਾਂ ਨਾਂ ਆ।
ਮਤਲਬ ਕਿ ਸਾਰੇ ਸੀਸੀਟੀਵੀ 'ਚ ਇਹ ਨਜ਼ਰ ਆ ਰਹੇ ਨੇ ਜੀ?
ਹਾਂਜੀ, ਸਾਰੇ ਕੈਮਰਿਆਂ 'ਚ ਨਜ਼ਰ ਆ ਰਹੇ ਆ।
ਤੇ ਤੁਹਾਨੂੰ ਥਾਣਾ ਰਾਵਲਪਿੰਡੀ ਲੱਗਦਾ, ਜਿਵੇਂ ਕਿ ਤੁਸੀਂ ਦੱਸਿਆ, ਤਾਂ ਪੁਲਿਸ ਦੇ ਕੋਲ ਸ਼ਿਕਾਇਤ ਕੀਤੀ ਹੈ ਜੀ ਫਿਰ?
ਹਾਂਜੀ, ਮੈਂ ਲਿਖਤੀ ਰੂਪ 'ਚ ਸ਼ਿਕਾਇਤ ਕੀਤੀ ਹੈ, ਦਿੱਤਾ ਲਿਖ ਕੇ।
ਤੇ ਤਾਂ ਹੁਣ ਕੀ ਕਹਿ ਰਹੀ ਹੈ ਪੁਲਿਸ, ਕੰਮ ਕਰ ਰਹੀ ਹੈ ਇਸ ਤੇ ਫਿਰ?
ਨਹੀਂ, ਕੰਮ ਕੋਈ ਨਹੀਂ ਕਰ ਰਹੀ ਪੁਲਿਸ। ਅਸੀਂ ਉਹਨਾਂ ਨੂੰ ਦੋ ਤਿੰਨ ਵਾਰੀ ਕਿਹਾ ਵੀ ਸਾਡੇ ਨਾਲ ਆ ਕੇ ਕੈਮਰੇ ਚੈੱਕ ਕਰਾਓ, ਸਾਡੀ ਕੋਈ help ਨਹੀਂ ਕਰ ਰਹੇ। ਜਗਦੀਸ਼ ਰਾਮ, ਰਾਮ ਕੁਛ ਇੱਦਾਂ ਦਾ ਨਾਂ ਆ ASI ਦਾ।
ਤੇ ਕੰਪਲੇਂਟ ਕੀਤੀ ਹੋਈ ਹੈ, ਪੁਲਿਸ ਮਦਦ ਕੋਈ ਨਹੀਂ ਕਰ ਰਹੀ?
ਪੁਲਿਸ ਕੋਈ ਮਦਦ ਨਹੀਂ ਕਰ ਰਹੀ ਸਾਡੇ ਨਾਲ ਕੈਮਰਿਆਂ ਦੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ video ਨੂੰ ਵੇਖਦੇ ਨੇ ਫਿਰ?
ਮੇਰੇ ਸਾਰੇ ਲੋਕਾਂ ਨੂੰ ਬੇਨਤੀ ਆ ਹੱਥ ਜੋੜ ਕੇ, ਮੇਰੇ ਬ੍ਰਦਰ ਨੂੰ ਲੱਭਣ 'ਚ ਕੋਸ਼ਿਸ਼ ਕਰੋ। ਸਾਰੇ ਜਾਣੇ ਇਸ video ਨੂੰ ਵਾਇਰਲ ਕਰੋ ਤਾਂ ਕਿ ਮੇਰਾ ਭਰਾ ਮੈਨੂੰ ਮਿਲ ਸਕੇ।
ਤੇ ਸੋ ਅਖੀਰ ਦੇ ਵਿੱਚ ਜੋ ਵੀ ਲੋਕ ਇਸ video ਨੂੰ ਵੇਖ ਰਹੇ ਨੇ, ਵੱਧ ਤੋਂ ਵੱਧ ਇਸ video ਨੂੰ share ਜ਼ਰੂਰ ਕਰ ਦਿਓ ਤਾਂ ਜੋ ਇੱਕ ਵਿਛੜਿਆ ਹੋਇਆ ਜਿਹੜਾ ਵਿਅਕਤੀ ਆਪਣੇ ਪਰਿਵਾਰ ਤੱਕ ਪਹੁੰਚ ਸਕੇ। 48 ਸਾਲ ਦੀ ਉਮਰ ਹੈ, ਗੁਰਵਿੰਦਰ ਸਿੰਘ ਉਹਨਾਂ ਦਾ ਨਾਮ ਹੈ ਤੇ ਘਰੋਂ ਬੀਤੀ 3 ਜੁਲਾਈ ਨੂੰ ਜਿਹੜੇ ਉਹ ਆਪਣੇ ਪਿੰਡੋਂ ਡੁਮੇਲੀ ਤੋਂ ਆਪਣੇ ਨਾਨਕੇ ਪਿੰਡ ਸਿੰਗੜੀ ਵਾਲਾ ਦੇ ਲਈ ਉਹ ਘਰੋਂ ਆਏ ਸੀ ਤੇ ਰਾਹ ਦੇ ਵਿੱਚ ਉਹ ਲਾਪਤਾ ਹੋ ਗਏ ਨੇ, ਰਸਤਾ ਭਟਕ ਚੁੱਕੇ ਨੇ। ਤਾਂ ਪਰਿਵਾਰ ਦੇ ਦੱਸਣ ਮੁਤਾਬਕ, ਉਹਨਾਂ ਦੇ ਭਰਾ ਦੇ ਨਾਲ ਗੱਲਬਾਤ ਹੋਈ ਹੈ, ਛੋਟੇ ਭਰਾ ਦੇ ਨਾਲ, ਉਹਨਾਂ ਦੇ ਦੱਸਣ ਮੁਤਾਬਕ ਨਾ ਤਾਂ ਗੁਰਵਿੰਦਰ ਸਿੰਘ ਸੁਣ ਸਕਦੇ ਨੇ ਤੇ ਨਾ ਹੀ ਬੋਲ ਸਕਦੇ ਨੇ। ਤਾਂ ਉਹਨਾਂ ਦੀ ਜਿਹੜੀ ਲੋਕੇਸ਼ਨ ਹੈ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੀ ਨਜ਼ਰ ਆ ਰਹੀ ਹੈ ਤੇ ਜੇਕਰ ਤੁਹਾਨੂੰ ਵੀ ਕਿਤੇ ਉਹ ਮਿਲਦੇ ਨੇ ਤਾਂ ਤੁਸੀਂ ਇਹਨਾਂ ਦੇ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਅਸੀਂ ਉੱਪਰ ਹੈਡਿੰਗ ਦੇ ਵਿੱਚ ਵੀ ਦਿੱਤੇ ਹੋਏ ਨੇ ਤਾਂ ਇਹਨਾਂ ਤੋਂ ਵੀ ਪੁੱਛ ਲੈਂਦੇ ਆ, ਪਰ ਜੇਕਰ ਕੰਟੈਕਟ ਨੰਬਰ ਆਪਣੇ ਜਿਹੜੇ ਬੋਲ ਦਿਓ ਜੀ।
ਹਾਂਜੀ, 9464933037।
ਠੀਕ ਹੈ ਜੀ, ਇੱਕ ਵਾਰ ਦੁਬਾਰਾ ਤੋਂ ਬੋਲ ਦਿਓ ਜੀ।
9464933037।
ਜੀ, ਤਾਂ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ ਜੇਕਰ ਕਿਤੇ ਵੀ ਉਹ ਦਿਖਾਈ ਦਿੰਦੇ ਨੇ। ਤਾਂ ਪਰਿਵਾਰ ਦਾ ਇਹ ਕਹਿਣਾ ਕਿ ਜੋ ਵੀ ਗੁਰਵਿੰਦਰ ਸਿੰਘ ਦੀ ਜਾਣਕਾਰੀ ਉਹਨਾਂ ਨੂੰ ਦੇਵੇਗਾ ਜਾਂ ਲੱਭ ਕੇ ਦੇਵੇਗਾ, ਪਰਿਵਾਰ ਤੋਂ ਜੋ ਵੀ ਸਰਦਾ ਬਣਦਾ ਹੋਵੇਗਾ ਉਹਨਾਂ ਵੱਲੋਂ ਮਾਨ ਸਨਮਾਨ ਵੀ ਜਿਹੜਾ ਉਕਤ ਵਿਅਕਤੀ ਦਾ ਜ਼ਰੂਰ ਕੀਤਾ ਜਾਵੇਗਾ। ਸੋ ਬਹੁਤ ਬਹੁਤ ਧੰਨਵਾਦ ਜੀ।